ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦਾ ਹਾਂ ਤੁਹਾਡੇ ਆਪਣੇ ਅਫੀਸ਼ੀਅਲ YouTube channel PB77 study point ਤੇ। ਸੋ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ। ਜਿਹੜੇ ਦੋਸਤ PSPCL and PSTCL ਨਾਲ ਰਿਲੇਟਡ ਕਿਸੇ ਵੀ ਪੇਪਰ ਦੀ ਤਿਆਰੀ ਕਰ ਰਹੇ ਹਨ, ਉਹਨਾਂ ਲਈ ਕਲਾਸ ਬਹੁਤ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ। ਸੋ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖੋ। ਟੈਕਨੀਕਲ ਦੇ ਬੇਸਿਕ MCQ ਲੈ ਕੇ ਆਇਆ ਹਾਂ, ਟੌਪ ਦੇ MCQ ਹਨ ਜੋ ਕਿ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਉਣਗੇ ਅਤੇ ਪੇਪਰ ਦੇ ਵਿੱਚ ਵੀ ਬਹੁਤ ਜ਼ਿਆਦਾ ਹੈਲਪਫੁਲ ਹੋਣਗੇ। ਸੋ ਜਿਨ੍ਹਾਂ ਦੋਸਤਾਂ ਨੇ ਹਾਲੇ ਤੱਕ ਵੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਐਂਡ ਨਾਲ ਹੀ ਦਿੱਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਵੀ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਜੇਕਰ ਤੁਸੀਂ ਸਾਡੀਆਂ ਸਾਰੀਆਂ ਕਲਾਸਾਂ ਦੀਆਂ PDF ਲੈਣਾ ਚਾਹੁੰਦੇ ਹੋ, 1200 ਦੇ ਕਰੀਬ MCQ ਜੇਕਰ ਤੁਸੀਂ ਸਾਡੇ ਕੋਲ ਲੈਣਾ ਚਾਹੁੰਦੇ ਹੋ ਤਾਂ ਇਸ ਨੰਬਰ 96461 15144, ਇਸ ਨੰਬਰ ਤੇ ਤੁਸੀਂ ਸਾਨੂੰ ਓਨਲੀ 200 ਰੁਪਏ ਗੂਗਲ ਪੇ ਜਾਂ ਫੋਨ ਪੇ ਕਰਕੇ ਸਕਰੀਨਸ਼ਾਟ ਇਸ ਨੰਬਰ ਤੇ ਤੁਸੀਂ WhatsApp ਤੇ ਸਾਨੂੰ ਭੇਜ ਦੇਣਾ ਹੈ। ਤੁਹਾਨੂੰ ਤੁਰੰਤ ਸਾਰੀਆਂ ਦੀ ਸਾਰੀਆਂ PDF top ਦੀ MCQ ਨਾਲ ਆਨਸਰ ਵਿਦ ਮਿਲ ਜਾਣਗੇ ਜੀ। ਸੋ ਤੁਸੀਂ ਇਸ ਦਾ ਲਾਭ ਉਠਾ ਸਕਦੇ ਹੋ ਜੀ। ਜੇਕਰ ਤੁਸੀਂ ਸਾਡੇ WhatsApp group ਦੇ ਵਿੱਚ ਜੁੜਨਾ ਚਾਹੁੰਦੇ ਹੋ ਤਾਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਹੈ, ਤੁਸੀਂ ਉੱਥੇ ਜਾ ਕੇ ਸਿੱਧਾ ਡਾਇਰੈਕਟ ਜੁਆਇਨ ਹੋ ਸਕਦੇ ਹੋ ਜੀ। ਸੋ ਜ਼ਿਆਦਾ ਟਾਈਮ ਨਾ ਵੇਸਟ ਕਰਦੇ ਹੋਏ ਵੀਡੀਓ ਨੂੰ ਕਰਦੇ ਹਾਂ ਆਪਾਂ ਸ਼ੁਰੂ। ਸਭ ਤੋਂ ਪਹਿਲਾ ਕੁਐਸਚਨ ਹੈ ਜੀ, ਕੁਐਸਚਨ ਨੰਬਰ ਹੈ ਫਸਟ, ਜ਼ਮੀਨ ਦੋਜ ਕੇਬਲ ਦੀ ਸਰਵਿੰਗ ਡੈਸ਼ ਤੋਂ ਬਣੀ ਹੁੰਦੀ ਹੈ। ਜ਼ਮੀਨ ਦੋਜ ਕੇਬਲ ਜਿਹੜੀ ਕਿ ਜ਼ਮੀਨ ਦੇ ਵਿੱਚ ਨੱਪੀ ਹੁੰਦੀ ਹੈ, ਉਸ ਦੀ ਗੱਲ ਹੋ ਰਹੀ ਹੈ ਜੀ। ਆਪਸ਼ਨਸ ਆਪਣੇ ਸਾਹਮਣੇ ਦਿੱਤੀਆਂ ਹੋਈਆਂ ਹਨ। ਪਹਿਲੀ ਹੈ ਅਬਰਕ, ਦੂਸਰੀ ਹੈ ਕਾਗਜ਼, ਤੀਸਰੀ ਹੈ ਪਟਸਨ ਜਾਂ ਜੂਟ ਜਾਂ ਐਨੇਮਲ। ਦੋਸਤੋ, ਇਸ ਦਾ ਰਾਈਟ ਆਨਸਰ ਆ ਜਾਏਗਾ ਇੱਥੇ ਜੂਟ ਜਾਂ ਪਟਸਨ। ਆਪਸ਼ਨ ਈਡੀ ਇਸ ਦਾ ਬਿਲਕੁਲ ਰਾਈਟ ਆਨਸਰ ਹੈ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਚਲੀਏ ਦੋਸਤੋ। ਕੁਐਸਚਨ ਨੰਬਰ ਹੈ 2, ਜ਼ਮੀਨ ਦੋਜ ਕੇਬਲ ਦੀ ਹੇਠਾਂ ਦਿੱਤੀਆਂ ਵਿੱਚੋਂ ਕਿਹੜੀ ਪਰਤ ਸਟੀਲ ਤਾਰ ਜਾਂ ਸਟੀਲ ਟੇਪ ਦੀ ਬਣੀ ਹੁੰਦੀ ਹੈ? ਸਟੀਲ ਤਾਰ ਜਾਂ ਸਟੀਲ ਟੇਪ ਦੀ ਬਣੀ ਹੁੰਦੀ ਹੈ। ਆਪਸ਼ਨਾਂ ਆਪਣੇ ਸਾਹਮਣੇ ਦਿੱਤੀਆਂ ਹੋਈਆਂ ਨੇ। ਪਹਿਲੀ ਹੈ ਧਾਤਵੀ ਖੋਲ, ਦੂਸਰੀ ਹੈ ਕੰਡਕਟਰ ਕੋਰ, ਤੀਸਰੀ ਹੈ ਬੈਂਡਿੰਗ, ਚੌਥੀ ਹੈ ਆਰਮਿੰਗ। ਹਾਂਜੀ ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ ਉਹ ਹੈ ਆਰਮਿੰਗ, ਆਰਮਰਿੰਗ।
ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਚੱਲੀਏ ਦੋਸਤੋ। ਕੁਐਸਚਨ ਨੰਬਰ ਹੈ 3। ਹੇਠਾਂ ਦਿੱਤਿਆਂ ਵਿੱਚੋਂ ਕਿਹੜੀ ਮਸ਼ੀਨ ਯੰਤਰ ਊਰਜਾ ਨੂੰ ਇੱਕ ਰੂਪ ਤੋਂ ਦੂਜੇ ਰੂਪ ਵਿੱਚ ਪਰਿਵਰਤਿਤ ਨਹੀਂ ਕਰ ਸਕਦੀ? ਟਰਾਂਸਫਾਰਮਰ, ਪੰਪ, ਮੋਟਰ ਜਾਂ ਜਨਰੇਟਰ? ਹਾਂਜੀ ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਟਰਾਂਸਫਾਰਮਰ। ਆਪਸ਼ਨ ਊੜਾ ਇਸ ਦਾ ਬਿਲਕੁਲ ਰਾਈਟ ਆਨਸਰ ਹੈ ਦੋਸਤੋ, ਟਰਾਂਸਫਾਰਮਰ, TF। Next question ਚਲੀਏ ਦੋਸਤੋ। ਕੁਐਸਚਨ ਨੰਬਰ ਹੈ 4। ਕਹਿ ਰਿਹਾ ਹੈ ਡਾਈਲੈਕਟ੍ਰਿਕ ਸਟਰੈਂਥ ਹੇਠਾਂ ਦਿੱਤਿਆਂ ਵਿੱਚੋਂ ਕਿਸ ਦੇ ਨਾਲ ਸੰਬੰਧਿਤ ਹੈ? ਕਿਸ ਦੇ ਨਾਲ ਸੰਬੰਧਿਤ ਹੈ? ਆਪਸ਼ਨਸ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਹਨ। ਇੱਕ ਆਪਸ਼ਨ ਤੁਸੀਂ ਇਸ ਦੀ ਸਹੀ ਲਗਾਉਣੀ ਹੈ, ਉਹ ਕਿਹੜੀ ਹੈ? ਹਾਂਜੀ ਦੋਸਤੋ, ਕਮੈਂਟਾਂ ਵਿੱਚ ਵੀ ਦੱਸੋ ਕਿੰਨਾ ਕਿੰਨਾ ਦੇ ਆਨਸਰ ਸਹੀ ਹੋ ਰਹੇ ਹਨ। ਇਸ ਦਾ ਰਾਈਟ ਆਨਸਰ ਹੈ ਦੋਸਤੋ, ਉਹ ਹੈ ਕਪੈਸਿਟਰ ਐਂਡ ਇਨਸੂਲੇਟਰ ਅਤੇ ਇਨਸੂਲੇਟਰ। ਆਪਸ਼ਨ ਸੱਸਾ ਇਸ ਦਾ ਬਿਲਕੁਲ ਰਾਈਟ ਆਨਸਰ। ਠੀਕ ਹੈ ਦੋਸਤੋ, ਅੱਗੇ ਚੱਲਦੇ ਆਪਾਂ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ 5। ਇੱਕ ਸਮੱਗਰੀ ਦੀਆਂ ਦੋ ਤਾਰਾਂ ਦੇ ਪ੍ਰਤੀਰੋਧ ਦਾ ਅਨੁਪਾਤ ਕਿੰਨਾ ਹੋਵੇਗਾ ਜੇਕਰ ਇੱਕ ਤਾਰ ਦੀ ਲੰਬਾਈ ਦੁੱਗਣੀ ਹੈ ਅਤੇ ਦੂਜੀ ਤਾਰ ਦਾ ਖੇਤਰਫਲ ਵੀ ਪਹਿਲੀ ਤਾਰ ਦੀ ਤੁਲਨਾ ਵਿੱਚ ਦੁੱਗਣਾ ਹੈ? ਨੂਮੈਰੀਕਲ ਦੇ ਕੁਐਸਚਨ ਜੋ ਹਨ, ਉਹ ਤੁਸੀਂ ਪਿਛਲੀਆਂ ਕਲਾਸਾਂ ਵਿੱਚ ਤੁਸੀਂ ਵੇਖ ਲੈਣੇ ਹਨ, ਜਿਹੜੇ ਕਿ ਨੂਮੈਰੀਕਲ ਦੀ ਕਲਾਸਾਂ ਆਪਾਂ ਲਗਾਈਆਂ ਸੀ, ਉਸ ਦੇ ਵਿੱਚ ਬਹੁਤ ਜ਼ਿਆਦਾ ਕਰਵਾਏ ਹੋਏ ਹਨ। ਇੱਥੋਂ ਆਪਾਂ ਸਿੱਧਾ ਤੁਹਾਡਾ ਆਨਸਰ ਦੱਸ ਦਿੰਦੇ ਹਾਂ ਜੀ, ਕਿਉਂਕਿ ਟਾਈਮ ਬਹੁਤ ਘੱਟ ਹੈ ਅਤੇ ਵੀਡੀਓ ਵੀ ਬਹੁਤ ਜ਼ਿਆਦਾ ਲੰਬੀ ਹੋ ਜਾਏਗੀ। ਤਾਂ ਇਸ ਦਾ ਜੋ ਸਿੱਧਾ ਡਾਇਰੈਕਟ ਆਨਸਰ ਮੈਂ ਤੁਹਾਨੂੰ ਦੱਸ ਦਿੰਦਾ, ਤੁਸੀਂ ਆਪਣੇ ਮਾਈਂਡ ਦੇ ਵਿੱਚ ਰੱਖ ਲੈਣਾ ਹੈ ਤਾਂ ਨੋਟ ਵੀ ਕਰ ਲਓ। ਇਸ ਦਾ ਰਾਈਟ ਆਨਸਰ ਹੈ ਦੋਸਤੋ, ਉਹ ਹੈ 1:1, ਆਪਸ਼ਨ ਐੜਾ। ਨੈਕਸਟ ਕੁਐਸਚਨ ਚੱਲੀਏ ਦੋਸਤੋ। ਕੁਐਸਚਨ ਨੰਬਰ ਹੈ 6। ਇਲੈਕਟ੍ਰਿਕ ਪਾਵਰ ਦੀ ਸਹੀ ਇਕਾਈ ਕੀ ਹੈ? ਇਲੈਕਟ੍ਰਿਕ ਪਾਵਰ ਦੀ ਸਹੀ ਇਕਾਈ ਕੀ ਹੈ? ਆਪਸ਼ਨਸ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਹਨ। ਸਭ ਤੋਂ ਫਸਟ ਹੈ ਨਿਊਟਨ ਸੈਕਿੰਡ ਪ੍ਰਤੀ ਮੀਟਰ, ਦੂਸਰੀ ਹੈ ਨਿਊਟਨ ਮੀਟਰ, ਤੀਸਰੀ ਹੈ ਨਿਊਟਨ ਮੀਟਰ ਪ੍ਰਤੀ ਸੈਕਿੰਡ, ਚੌਥੀ ਹੈ ਨਿਊਟਨ। ਤਾਂ ਦੋਸਤੋ, ਇਸ ਦਾ ਰਾਈਟ ਆਨਸਰ ਹੈ ਦੋਸਤੋ, ਉਹ ਹੈ ਨਿਊਟਨ ਮੀਟਰ ਪ੍ਰਤੀ ਸੈਕਿੰਡ। ਆਪਸ਼ਨ ਈਡੀ ਇਸ ਦਾ ਬਿਲਕੁਲ ਰਾਈਟ ਆਨਸਰ ਹੈ, ਤੁਸੀਂ ਨੋਟ ਕਰ ਲੈਣਾ ਹੈ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਚਲੀਏ ਜੀ। ਕੁਐਸਚਨ ਨੰਬਰ ਹੈ 7। ਜੇਕਰ ਸੁਰੱਖਿਆ ਚਿੰਨ੍ਹ ਨੀਲੇ ਰੰਗ ਦਾ ਹੈ ਤਾਂ ਇਹ ਹੇਠਾਂ ਦਿੱਤਿਆਂ ਵਿੱਚੋਂ ਕਿਸ ਵਿਕਲਪ ਨੂੰ ਦਰਸਾਉਂਦਾ ਹੈ? ਹਾਂਜੀ ਦੋਸਤੋ, ਆਪਸ਼ਨਾਂ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਹਨ: ਚੇਤਾਵਨੀ, ਲਾਜ਼ਮੀ, ਸੁਰੱਖਿਆ ਸਥਿਤੀ ਜਾਂ ਰੋਕ ਮਨਾਹੀ। ਹਾਂਜੀ, ਜੇਕਰ ਸੁਰੱਖਿਆ ਚਿੰਨ੍ਹ ਨੀਲੇ ਰੰਗ ਦਾ ਹੈ ਤਾਂ ਇਸ ਦਾ ਰਾਈਟ ਆਨਸਰ ਹੈ ਦੋਸਤੋ, ਉਹ ਹੈ ਲਾਜ਼ਮੀ। ਆਪਸ਼ਨ ਈਡੀ ਇਸ ਦਾ ਬਿਲਕੁਲ ਰਾਈਟ ਆਨਸਰ ਹੈ ਦੋਸਤੋ। ਠੀਕ ਹੈ ਜੀ, ਚਲਦੇ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ 8। ਹੇਠਾਂ ਦਿੱਤਿਆਂ ਵਿੱਚੋਂ ਕਿਹੜੇ ਕੰਪੋਨੈਂਟ ਓਵਰਹੈੱਡ ਲਾਈਨਾਂ ਵਿੱਚ ਨਹੀਂ ਵਰਤੇ ਜਾਂਦੇ? ਗਾਰਡਿੰਗ, ਇਨਸੂਲੇਟਰ, ਕਪੈਸਿਟਰ ਜਾਂ ਖੰਭੇ? ਤਾਂ ਇਸ ਦਾ ਰਾਈਟ ਆਨਸਰ ਹੈ ਦੋਸਤੋ, ਉਹ ਹੈ ਕੰਪੈਸਿਟਰ। ਕੰਪੈਸਿਟਰ ਬੈਂਕ ਜੋ ਕਿ ਓਵਰਹੈੱਡ ਲਾਈਨਾਂ ਦੇ ਵਿੱਚ ਨਹੀਂ ਵਰਤੇ ਜਾਂਦੇ। ਨੈਕਸਟ ਕੁਐਸਚਨ ਚੱਲੀਏ ਦੋਸਤੋ। 9 ਨੰਬਰ ਕੁਐਸਚਨ ਹੈ, PMMC ਯੰਤਰਾਂ ਵਿੱਚ P ਹੇਠਾਂ ਦਿੱਤਿਆਂ ਵਿੱਚੋਂ ਕਿਸ ਨੂੰ ਦਰਸਾਉਂਦਾ ਹੈ? P permanent, pivot, pointer ਜਾਂ ਪੀਕ? ਦੋਸਤੋ, ਇਸ ਦਾ ਰਾਈਟ ਆਨਸਰ ਹੈ ਦੋਸਤੋ, ਉਹ ਹੈ ਪਰਮਾਨੈਂਟ। ਪਰਮਾਨੈਂਟ ਇਸ ਦਾ ਰਾਈਟ ਆਨਸਰ ਹੈ ਦੋਸਤੋ। ਨੈਕਸਟ ਕੁਐਸਚਨ ਚੱਲੀਏ ਦੋਸਤੋ। 10 ਨੰਬਰ ਕੁਐਸਚਨ ਹੈ, ਬਿਜਲੀ ਝਟਕਾ ਬਿਜਲੀ ਕਰੰਟ ਦਾ ਡੈਸ਼ ਪ੍ਰਭਾਵ ਹੈ। ਹਾਂਜੀ ਦੋਸਤੋ, ਬਿਜਲੀ ਝਟਕਾ ਬਿਜਲੀ ਕਰੰਟ ਦਾ ਡੈਸ਼ ਪ੍ਰਭਾਵ ਹੈ: ਚੁੰਬਕੀ, ਭੌਤਿਕ, ਰਸਾਇਣਿਕ ਜਾਂ ਹੀਟਿੰਗ? ਹਾਂਜੀ ਦੋਸਤੋ, ਇਸ ਦਾ ਰਾਈਟ ਆਨਸਰ ਹੈ ਦੋਸਤੋ, ਉਹ ਹੈ ਭੌਤਿਕ। ਠੀਕ ਹੈ ਦੋਸਤੋ, ਅੱਗੇ ਚੱਲਦੇ ਆਪਾਂ ਨੈਕਸਟ ਕੁਐਸਚਨ ਤੇ।
11 ਨੰਬਰ ਕੁਐਸਚਨ ਹੈ, RCC ਪੋਲ ਦਾ ਅਰਥ, RCC ਦੀ ਫੁੱਲ ਫਾਰਮ। ਆਪਸ਼ਨਾਂ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਹਨ। ਹਾਂਜੀ, ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ, ਉਹ ਤੁਹਾਨੂੰ ਮੈਂ ਸਿੱਧਾ ਡਾਇਰੈਕਟ ਦੱਸ ਦਿੰਦਾ। ਇਸ ਦਾ ਰਾਈਟ ਆਨਸਰ ਹੈ ਰੀਇਨਫੋਰਸਡ ਸੀਮੈਂਟ ਕੰਕਰੀਟ ਪੋਲ। RCC ਦੀ full form reinforced cement concrete pole. ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਚੱਲੀਏ ਜੀ ਆਪਾਂ। ਜੇਕਰ ਤੁਸੀਂ ਦੋਸਤੋ ਸਾਡੀਆਂ ਕਲਾਸਾਂ ਦੀ PDF ਲੈਣਾ ਚਾਹੁੰਦੇ ਹੋ, 1200 ਦੇ ਕਰੀਬ MCQ ਹਨ, ਜੋ ਕਿ ਟੌਪ ਦੇ MCQ ਹਨ, ਤੁਸੀਂ ਸਾਡੇ ਕੋਲ ਲੈ ਸਕਦੇ ਹੋ ਓਨਲੀ 200 ਰੁਪਏ ਦੇ ਵਿੱਚ। ਬੇਸਿਕ MCQ ਹਨ ਤੇ 200 ਰੁਪਏ ਸਿਰਫ। 96461 15144 ਇਸ ਨੰਬਰ ਤੇ ਸਾਨੂੰ ਤੁਸੀਂ ਗੂਗਲ ਪੇ ਜਾਂ ਫੋਨ ਪੇ ਕਰਕੇ ਇਸੇ ਨੰਬਰ ਤੇ ਸਾਨੂੰ ਸਕਰੀਨਸ਼ਾਟ ਭੇਜ ਦੇਣਾ। ਤੁਹਾਨੂੰ ਤੁਰੰਤ ਸਾਰੀਆਂ ਦੇ ਸਾਰੀਆਂ PDF with answer ਤੁਹਾਨੂੰ ਮਿਲ ਜਾਣਗੇ ਜੀ, ਜਿਹੜੇ ਕਿ ਬਹੁਤ ਹੀ ਵਧੀਆ ਤਰੀਕੇ ਨਾਲ ਤਿਆਰ ਕੀਤੇ ਹੋਏ ਹਨ, ਜੋ ਕਿ ਤੁਸੀਂ ਪ੍ਰਿੰਟ ਵੀ ਕਢਵਾ ਸਕਦੇ ਹੋ ਜੀ। ਸੋ ਚਲਦੇ ਆਪਾਂ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਕੁਐਸਚਨ ਨੰਬਰ ਹੈ 12। ਭਾਰਤ ਵਿੱਚ ਹੇਠ ਲਿਖਿਆਂ ਵਿੱਚੋਂ ਵੋਲਟਸ ਤੇ ਟਰਾਂਸਮਿਸ਼ਨ ਨਹੀਂ ਕੀਤਾ ਜਾਂਦਾ। ਕਿਹੜੇ ਤੇ? 400 kV ਤੇ, 220 kV ਤੇ, 11 kV ਤੇ ਜਾਂ 132 kV ਤੇ? ਹਾਂਜੀ ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ, ਉਹ ਹੈ 11 kV ਤੇ। ਅੱਜ ਦੋਸਤੋ ਸਿਹਤ ਥੋੜੀ ਜਿਹੀ ਠੀਕ ਨਹੀਂ ਹੈ, ਇਸ ਲਈ ਮਾਫੀ ਚਾਹੁੰਦੇ ਹਾਂ। ਇਸ ਦਾ ਰਾਈਟ ਆਨਸਰ ਹੈ 11 kV। Next question ਚੱਲੀਏ ਦੋਸਤੋ। 13 ਨੰਬਰ ਕੁਐਸਚਨ ਹੈ, ਚਮੜੀ ਪ੍ਰਭਾਵ ਦੇ ਕਾਰਨ AC ਸੰਚਾਰਨ ਲਾਈਨ ਵਿੱਚ ਧਾਰਾ ਦੀ ਪ੍ਰਵਰਤੀ। ਹਾਂਜੀ ਦੋਸਤੋ, ਆਪਸ਼ਨਾਂ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਹਨ। ਇਸ ਦੀ ਰਾਈਟ ਆਪਸ਼ਨ ਹੈ ਉਹ ਹੈ ਆਪਸ਼ਨ ਨੰਬਰ ਊੜਾ, ਚਾਲਕ ਦੀ ਸਤ੍ਹਾ ਵਿੱਚ ਪ੍ਰਵਾਹ ਹੋਣ ਦੀ ਹੁੰਦੀ ਹੈ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਚੱਲੀਏ ਜੀ। 14 ਨੰਬਰ ਕੁਐਸਚਨ ਹੈ, ਸਸਪੈਂਸ਼ਨ ਟਾਈਪ ਇਨਸੂਲੇਟਰ ਦੀ ਹਰੇਕ ਡਿਸਕ ਵਿੱਚ ਵੋਲਟੇਜ ਦਾ ਵਿਤਰਨ ਸਮਾਨ ਹੁੰਦਾ ਹੈ, ਜ਼ੀਰੋ ਹੁੰਦਾ ਹੈ, ਦਾ ਵਿਤਰਨ ਅਸਮਾਨ ਹੁੰਦਾ ਹੈ ਜਾਂ ਉਪਰੋਕਤ ਵਿੱਚੋਂ ਕੋਈ ਨਹੀਂ। ਹਾਂਜੀ ਦੋਸਤੋ, ਇਸ ਦਾ ਰਾਈਟ ਆਨਸਰ ਹੈ ਸਸਪੈਂਸ਼ਨ ਟਾਈਪ ਇਨਸੂਲੇਟਰ ਦੇ ਹਰੇਕ ਡਿਸਕ ਵਿੱਚ ਵੋਲਟੇਜ ਦਾ ਵਿਤਰਨ ਅਸਮਾਨ ਹੁੰਦਾ ਹੈ। ਆਪਸ਼ਨ ਈਡੀ ਇਸ ਦਾ ਬਿਲਕੁਲ ਰਾਈਟ ਆਨਸਰ ਹੈ ਦੋਸਤੋ। ਠੀਕ ਹੈ ਜੀ, ਨੈਕਸਟ ਕੁਐਸਚਨ ਚੱਲੀਏ ਦੋਸਤੋ।
15 ਨੰਬਰ ਕੁਐਸਚਨ ਹੈ, ਸਟ੍ਰੇਨ ਇਨਸੂਲੇਟਰ ਸੰਚਾਰਨ ਲਾਈਨ ਵਿੱਚ ਮੁੱਖ ਲਾਈਨ ਦੀ ਦਿਸ਼ਾ ਬਦਲਣ ਦੀ ਸਥਿਤੀ ਵਿੱਚ ਲਗਾਏ ਜਾਂਦੇ ਹਨ, ਸਟੇ ਵਾਇਰ ਵਿੱਚ ਲਗਾਏ ਜਾਂਦੇ ਹਨ, ਹਰੇਕ ਪੋਲ ਤੇ ਲਗਾਏ ਜਾਂਦੇ ਹਨ ਜਾਂ ਅਸਮਾਨੀ ਬਿਜਲੀ ਤੋਂ ਰੱਖਿਆ ਲਈ ਲਗਾਏ ਜਾਂਦੇ ਹਨ। ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ, ਉਹ ਹੈ ਮੁੱਖ ਲਾਈਨ ਦੀ ਦਿਸ਼ਾ ਬਦਲਣ ਦੀ ਸਥਿਤੀ ਵਿੱਚ ਲਗਾਏ ਜਾਂਦੇ ਹਨ। ਸਟ੍ਰੇਨ ਇਨਸੂਲੇਟਰ ਜਿੱਥੋਂ ਕਿ ਜਿਵੇਂ ਕਿ ਟਾਵਰ ਹੋ ਗਿਆ, ਜੇਕਰ ਆਪਾਂ ਇੱਥੋਂ ਲਾਈਨ ਸਿੱਧੀ ਆ ਰਹੀ ਹੈ, ਥੋੜ੍ਹੀ ਜਿਹੀ ਟੇਢੀ ਲਾਈਨ ਕਰਨੀ ਹੋਵੇ ਤਾਂ ਜਿਹੜੇ ਲੰਬੇ ਇਸ ਤਰ੍ਹਾਂ ਨਹੀਂ ਲਾਏ ਜਾਂਦੇ, ਉਸ ਨੂੰ ਕਹਿੰਦੇ ਨੇ ਸਟ੍ਰੇਨ ਇੰਸੂਲੇਸ਼ਨ, ਦਿਸ਼ਾ ਬਦਲਣ ਲਈ। ਠੀਕ ਹੈ ਦੋਸਤੋ, ਸੋ ਇਸ ਦੇ ਨਾਲ ਹੀ ਸਾਡੀ ਅੱਜ ਦੀ ਵੀਡੀਓ ਖਤਮ ਹੁੰਦੀ ਹੈ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਦੇਣਾ। ਸੋ ਜਿਹੜੇ ਦੋਸਤ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਐਂਡ ਨਾਲ ਦਿੱਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦਾ ਵੀ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਸੋ ਮਿਲਦੇ ਹਾਂ ਨੈਕਸਟ ਕਲਾਸ ਵਿੱਚ। Thank you very much.